ਹਾਂਜੀ, ਆਪਾਂ ਸੂਟ ਹਟੇ ਕੱਟ ਕੇ ਮੇਰਾ ਆਪਣਾ। ਇਹ ਵਾਲੀ ਕੁੜਤੀ ਆ ਤੇ ਇਹ ਵਾਲੀ ਸਲਵਾਰ ਆ ਤੇ ਇਹ ਪੌਂਚਿਆਂ ਦੇ ਉੱਤੇ ਵਰਕ ਆ ਇਹਦੇ। ਇਸ ਦਾ ਆਪਾਂ ਨਾਪ ਲਿਆ ਹੈਗਾ ਤੇ ਆਪਾਂ ਸੂਟ ਤਕਰੀਬਨ ਕੱਟ ਹੀ ਲਿਆ ਸੀਗਾ ਤੇ ਮੇਰੇ ਤੋਂ ਬਾਅਦ ਵਿੱਚ ਯਾਦ ਆਇਆ ਵੀ ਚਲੋ ਆਪਾਂ ਬਲੌਗ ਵੀ ਬਣਾ ਲਈਏ। ਇਸ ਤਰ੍ਹਾਂ ਇਹਦੇ ਤੇ ਪੌਂਚਿਆਂ ਤੇ ਵਰਕ, ਬੈਲਟ ਵੀ ਕੱਟ ਲਈ, ਬਾਹਾਂ ਵੀ ਕੱਟ ਲਈਆਂ, ਸਾਰਾ ਕੁਛ ਕੱਟ ਲਿਆ ਹੈਗਾ ਤੇ ਬਸ ਆਪਾਂ ਬਣਾ ਦਿਆਂਗੇ ਕੱਲ੍ਹ ਨੂੰ, ਫਿਰ ਤੁਹਾਨੂੰ ਦਿਖਾ ਦਿਆਂਗੇ ਰੈਡੀ ਕਰਕੇ। ਤੇ ਚਲੋ ਫਿਰ ਆਪਾਂ ਤੁਹਾਨੂੰ ਮਿਲਾਂਗੇ ਥੋੜ੍ਹੇ ਚਿਰ 'ਚ, ਕਰ ਲਈਏ ਖਲਾਰਾ ਸਾਰਾ ਸਮੇਟ ਲਈਏ ਆਪਾਂ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ ਦੇ ਵਿੱਚ। ਹਾਂਜੀ, ਨਵੇਂ ਕੱਪੜੇ ਆ ਗਏ ਦੁਕਾਨ 'ਤੇ ਆਪਣੇ ਕੋਲੇ, ਖੋਲ੍ਹਦੇ ਹਾਂ ਆਪਾਂ ਹਲੇ। ਤੇ ਕੱਢੇ ਆਪਾਂ ਕੱਪੜੇ। ਇਹ ਆਪਣੇ ਕੋਲ ਕਰੇਪ ਸਿਲਕ ਦਾ ਹੈਗਾ ਸੂਟ, ਪਿਓਰ ਕਰੇਪ ਦਾ। ਇਸ ਤਰ੍ਹਾਂ ਇਹ ਆਪਣੇ ਤੋਂ ਸਪੈਸ਼ਲ ਕਿਸੇ ਨੇ ਮੰਗਵਾਇਆ ਸੀਗਾ ਤੇ ਬਹੁਤ ਸੋਹਣਾ ਕੱਪੜਾ ਹੈਗਾ। ਤੇ ਇਹ ਹੈਗਾ ਸ਼ਿਮਰ ਦੇ ਵਿੱਚ, ਇਹ ਸ਼ਿਮਰ ਤੇ ਆ, ਇਹ ਵੀ ਖੱਟੇ ਰੰਗ 'ਚ ਹੀ ਆ। ਅਸੀਂ ਇਸ ਤਰ੍ਹਾਂ ਰੈੱਡ ਤੇ ਖੱਟਾ ਕਿੱਡਾ ਸੋਹਣਾ ਕਲਰ ਲੱਗ ਰਿਹਾ ਹੈਗਾ, ਬਹੁਤ ਸੋਹਣਾ ਲੱਗਿਆ। ਇਹ ਵੈਲ ਮੰਗਾਈ ਸੀ ਕਿਸੇ ਨੇ, ਇਸ ਤਰ੍ਹਾਂ ਉਹਨਾਂ ਨੇ ਸੂਟ ਤਿਆਰ ਕਰਾਇਆ ਤੇ ਇਹ ਸਲਵਾਰ ਬਣਾਉਣੀ ਉਹਨਾਂ ਨੇ। ਚਲੋ ਫਿਰ ਸਮਾਨ ਤਾਂ ਆਉਂਦਾ ਜਾਂਦਾ ਰਹਿੰਦਾ ਜੀ, ਹੁਣ ਆਪਣੇ ਬਲੌਗ ਨਹੀਂ ਰੁਕਦੇ। ਬਸ ਥੋੜ੍ਹੀ ਜਿਹੀ ਨਾ ਮੈਂ ਢਿੱਲੀ ਹੋ ਗਈ ਸੀ, ਉਹਦੇ ਕਰਕੇ ਆਪਾਂ ਨੂੰ ਬਲੌਗ ਪਾਉਣ ਦੇ ਵਿੱਚ ਦਿੱਕਤ ਹੋ ਜਾਂਦੀ ਸੀ। ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ। ਸਾਰੇ ਕਰੀ ਕੱਪੜੇ ਆਹ ਸਾਰੇ ਉਰੇ ਕਰ ਚੱਕ ਲੈ, ਚੱਕ ਲੈ।
ਆਲ ਓਵਰ ਨਾ, ਇਹ ਮੈਚਿੰਗ। ਇਹ ਵੀ ਆਲ ਓਵਰ, ਇਹ ਮੈਚਿੰਗ, ਦੋ ਮੈਚਿੰਗ ਆ। ਤਿੰਨ ਤਿੰਨ ਦੂਜੇ ਆ, ਤਿੰਨ ਦੂਜੇ ਆ। ਚਲੋ ਓਕੇ ਕਰਦੇ।